ਉਦਾਂ ਨਾ ਇੱਕ ਗੱਲ ਹੀ ਉਹ ਵੈਸੇ ਮੈਂ ਨਾ ਸੋਚਿਆ ਨਹੀਂ ਸੀ ਇੰਨਾ ਵੀ ਇੰਨੀ ਗੱਲ ਵੱਧ ਜੂਗੀ, ਪਰ ਇਹ ਤੇ ਨਾ ਮੇਰੇ ਤੇ ਹੀ ਭਾਰੀ ਪੈਂਦੀ ਜਾਣ ਡਈ ਆ। ਹਾਏ, ਹੁਣ ਮੈਂ ਕੀ ਕਰਾਂ? ਪੂਜਾ, ਐਵੇਂ ਹੀ ਤੂੰ ਨਾ ਮੂੰਹ ਦੀ ਬੜਬੋਲੀ ਆ। ਵੇਖ ਲਾ, ਏਦਾਂ ਬੋਲ ਬੋਲ ਕੇ ਕਿੰਨਾ ਕੁਛ ਗਵਾ ਲਿਆ ਮੈਂ, ਕਿੰਨਾ ਮੇਰਾ ਨੁਕਸਾਨ ਹੋ ਗਿਆ ਵਾ। ਹੁਣ ਨਾ ਸਮਝ ਤੋਂ ਕੰਮ ਲੈਣਾ ਪੈਣਾ ਆ, ਏਦਾਂ ਨਹੀਂ ਗੱਲ ਬਣਨੀ ਹੈਗੀ। ਏਦਾਂ ਕਰਦੀ ਆ, ਹੁਣ ਸਕੀਮ ਨਾਲ ਚੱਲਣਾ ਪੈਣਾ ਆ। ਉਹ ਨਾ ਹੋਏ ਮੈਨੂੰ ਤੇ ਨਾ ਮੰਮੀ ਅੱਗੇ ਨਾ ਹੱਥ ਹੀ ਅੱਡਣੇ ਪਿਆ ਕਰਨੇ ਆ ਮੁੜ ਕੇ। ਕੋਈ ਵੀ ਕੰਮ ਹੋਇਆ ਤੇ ਪੈਸੇ ਲੈਣ ਮੰਮੀ ਕੋਲ ਜਾਓ ਪਹਿਲਾਂ। ਮੈਂ ਤੇ ਏਦਾਂ ਕਦੀ ਕੀਤਾ ਹੀ ਨਹੀਂ ਆ, ਕਿੱਦਾਂ ਵਾਰਾ ਖਾਊਗਾ ਮੈਨੂੰ? ਚੱਲ ਕੋਈ ਨਹੀਂ ਪੂਜਾ, ਸੋਚਨੀ ਆ ਕੁਛ। ਚੱਲ ਹਾਂ ਪੂਜਾ, ਜਿੰਨੀ ਮੂੰਹੋਂ ਬੜਬੋਲੀ ਸੀ ਨਾ ਤੂੰ ਪਹਿਲਾਂ, ਓਨੀ ਹੁਣ ਮੀਸਣੀ ਬਣ ਜਾ। ਆ ਪਰਮਜੀਤ ਦਾ ਜਿਹੜਾ ਨਾ, ਇਹਦਾ ਹੁਣ ਮੈਂ ਚਾਅ ਲਾਉਣਾ ਵਾ। ਇਹ ਬਹੁਤੀ ਭੂਏ ਚੜੀ ਆ। ਇਹ ਜਿਹੜੀ ਸਾਰਿਆਂ ਅੱਗੇ ਆਪਣੀਆਂ ਸਿਫਤਾਂ ਜਿਹੀਆਂ ਕਰਾਉਂਦੀ ਫਿਰਦੀ ਆ ਨਾ, ਇਹ ਹੁਣ ਮੈਂ ਬੰਦ ਕਰਨੀ ਆ ਕਿਸੇ ਤਰ੍ਹਾਂ। ਇਹਨੂੰ ਹੁਣ ਨਾ ਮੈਂ ਆਪਣਾ ਦੂਜਾ ਰੂਪ ਹੀ ਵਿਖਾਊਂਗੀ। ਉਹ ਕਹਿੰਦੇ ਹੁੰਦੇ ਆ ਨਾ, ਬੰਦਾ ਆਪਣੀ ਜ਼ਬਾਨ ਦਾ ਖੱਟਿਆ ਹੀ ਖਾਂਦਾ ਆ। ਹੁਣ ਇਦਾਂ ਹੀ ਸਹੀ। ਦੀਦੀ, ਰੋਟੀ ਲਾਉਣ ਡਏ ਆ ਤੁਸੀਂ?
ਹਾਂ ਪੂਜਾ, ਰੋਟੀ ਲਾਉਣ ਡਈ ਆ। ਖਾਣੀ ਆ? ਦਵਾਂ ਪਾ ਕੇ?
ਨਹੀਂ, ਖਾਣੀ ਤੇ ਨਹੀਂ ਮੈਂ ਹੈਗੀ ਏ ਜੇ। ਮੈਂ ਕਹਿਣ ਡਈ ਸੀ ਵੀ ਚੱਲ ਸਾਰੇ ਜਣੇ ਬਾਹਰ ਬੈਠੇ ਆ ਤੇ ਜੇ ਤੁਸੀਂ ਫੁਲਕੇ ਲਾਉਣ ਡਏ ਹੋ ਤੇ ਮੈਂ ਤੁਹਾਡੇ ਨਾਲ ਪਾ ਕੇ ਫੜਾਈ ਜਾਨੀ ਆ।
ਹੈਂ ਪੂਜਾ, ਇੰਨੀ ਅਕਲ ਤੈਨੂੰ ਕਦੋਂ ਦੀ ਆ ਗਈ? ਇੰਨਾ ਫਿਕਰ ਘਰ ਵਾਲਿਆਂ ਦਾ। ਮੈਂ ਤਾਂ ਸੋਚਿਆ ਸੀਗਾ ਵੀ ਪੂਜਾ ਨਹੀਂ ਬਦਲ ਸਕਦੀ, ਦਿਨ ਇੱਧਰ ਦਾ ਇੱਧਰ ਹੋ ਜੇ, ਪਰ ਪੂਜਾ ਜਿਉਂ ਦੀ ਤਿਉਂ ਹੀ ਰਹੂਗੀ।
ਨਹੀਂ ਦੀਦੀ, ਹਾਂ ਕਿੱਦਾਂ ਦੀ ਤੁਸੀਂ ਗੱਲ ਕਰਨ ਡਏ ਹੋ ਯਾਰ? ਬਥੇਰਾ ਲੜ ਲੜ ਕੇ ਵੇਖ ਲਿਆ ਵਾ, ਲੋਕਾਂ ਨੇ ਤੇ ਸਾਡਾ ਤਮਾਸ਼ਾ ਹੀ ਵੇਖੀ ਜਾਣਾ ਵਾ। ਤੇ ਹੁਣ ਆਪਾਂ ਵੀ ਨਾ ਭੈਣਾਂ ਵਾਂਗੂ ਰਿਹਾ ਕਰੀਏ, ਚੰਗੇ ਬਣ ਕੇ ਵਿਖਾਈਏ ਲੋਕਾਂ ਨੂੰ।
ਚੱਲ ਇਹ ਵੀ ਚੰਗਾ ਵਾ। ਸਿਆਣੇ ਆਂਦੇ ਆ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ, ਤੇ ਉਹਨੂੰ ਭੁੱਲਿਆ ਨਹੀਂ ਆਂਦੇ। ਚੱਲ ਜੇ ਤੂੰ ਰਲ ਮਿਲ ਕੇ ਰਵੇਂਗੀ ਨਾ, ਤੇ ਮੈਂ ਵੀ ਤੇਰੇ ਨਾਲ ਰਲ ਮਿਲ ਕੇ ਰਹੂੰਗੀ। ਸਾਡੇ ਵਿੱਚ ਕਿਹੜਾ ਕੋਈ ਵੈਰ ਵਿਰੋਧ ਵਾ? ਤੇ ਨਾਲੇ ਜੇ ਅਸੀਂ ਇੱਕ ਦੂਜੀ ਨਾਲ ਰਲ ਮਿਲ ਕੇ ਰਵਾਂਗੇ ਨਾ, ਤੇ ਸਾਡੇ ਬੱਚਿਆਂ ਤੇ ਵੀ ਵਧੀਆ ਅਸਰ ਪਊਗਾ। ਤੇ ਜੇ ਅਸੀਂ ਦੋਵੇਂ ਜਾਣੀਆਂ ਲੜਦੀਆਂ ਰਹੀਆਂ ਨਾ, ਤੇ ਸਾਡੇ ਬੱਚਿਆਂ ਨੇ ਵੀ ਸਾਡੇ ਤੋਂ ਉਹੋ ਜਿਹੀ ਸਿੱਖਿਆ ਲੈਣੀ ਆ ਕਿ ਸਾਡਾ ਮਾਂ ਪਿਓ ਲੜਦਾ ਸੀ ਤੇ ਗਾੜੀ ਅਸੀਂ ਵੀ ਆਪੋ ਚੋਂ ਦੀ ਲੜ ਲੜ ਕੇ ਹੀ ਰਹਿਣਾ ਵਾ।
ਵਾਕਿਆ ਦੀਦੀ, ਅਸੀਂ ਤੇ ਆਹ ਗੱਲ ਸੋਚੀ ਹੀ ਨਹੀਂ ਸੀ, ਮੇਰੇ ਤੇ ਦਿਮਾਗ 'ਚ ਇਹ ਗੱਲ ਹੈ ਹੀ ਨਹੀਂ ਸੀ। ਪਰ ਹੁਣ ਸੋਚਣਾ ਚਾਹੀਦਾ ਸਾਨੂੰ। ਬੱਚੇ ਵੇਖੋ ਸਾਡੇ ਕਿੰਨੇ ਵੱਡੇ ਹੋ ਗਏ ਆ, ਕੱਲ ਨੂੰ ਕੁੜੀ ਵੀ ਗਾੜੀ ਸਿਆਣੀ ਹੋਣ ਡਈ ਆ, ਮੁੰਡਾ ਤੇ ਹੋ ਹੀ ਗਿਆ ਵਾ। ਤੇ ਇਹਨਾਂ ਨੇ ਇਹ ਚੀਜ਼ਾਂ ਵੇਖ ਕੇ ਤੇ ਸਾਨੂੰ ਹੀ ਫਿਰ ਫਟਕਾਰਿਆ ਕਰਨਾ ਵਾ ਵੀ ਤੁਸੀਂ ਵੀ ਤੇ ਇਦਾਂ ਹੀ ਰਹਿੰਦੀਆਂ ਜੇ।
ਹਾਂ, ਇਹੋ ਹੀ ਆਖੀਦਾ ਵਾ ਨਾ ਵੀ ਬੱਚੇ ਨੇ ਬਗਾਨੇ ਘਰ ਜਾਣਾ ਵਾ, ਧੀ ਨੇ, ਤੇ ਫਿਰ ਜੇ ਅਸੀਂ ਉਹਨੂੰ ਗਲਤ ਸਿੱਖਿਆ ਦੇਵਾਂਗੇ ਤੇ ਉਹੀ ਅਸਰ ਪੈਣਾ ਉਹਦੇ ਤੇ ਗਾੜੀ, ਫਿਰ ਉਹ ਕਿਸੇ ਨਾਲ ਕਿੰਨਾ ਕੁ ਲਾ ਕੇ ਖਾਊਗੀ। ਤੇ ਚੱਲ ਏਦਾਂ ਕਰ, ਤੂੰ ਰੋਟੀ ਫੜਾ ਲਾ, 4 ਦਿਨ ਹੈਗੇ ਆ, ਰਲ ਮਿਲ ਕੇ ਰਹਿੰਦੇ ਆ।
ਹਾਂ। ਆਹੋ, ਨਹੀਂ ਕੋਈ ਗੱਲ ਨਹੀਂ ਆ, ਚੱਲ ਦੀਦੀ ਹੁਣ ਆਪਾਂ ਪਿਆਰ ਨਾਲ ਰਵਾਂਗੇ ਹੈ।
ਹਾਂ ਹਾਂ ਹਾਂ।
ਚੱਲ ਤੁਸੀਂ ਬਣਾਓ ਤੇ ਮੈਂ ਨਾ ਫੁਲਕੇ ਮੰਮੀ ਨੂੰ ਪਾ ਕੇ ਤੇ ਰੋਟੀ ਦੇ ਦਿੰਨੀ ਆ ਗਰਮ ਗਰਮ ਹੈ।
ਹਾਂ ਹਾਂ, ਦੇ ਮੰਮੀ ਨੂੰ ਰੋਟੀ ਪਾ।
ਕੋਈ ਨਹੀਂ, 4 ਦਿਨ ਤੇ ਤੇਰੇ ਚੰਗੇ ਮੈਂ ਹੱਸ ਕੇ ਕਢਾਉਂਗੀ। ਤੂੰ ਮੈਨੂੰ ਠੰਡ 'ਚ ਰਾਤਾਂ ਬਾਹਰ ਰੱਖਿਆ ਸੀ ਨਾ, ਵੇਖੀ ਸਹੀ ਹੁਣ ਮੈਂ ਤੇਰੇ ਨਾਲ ਕੀ ਹਸ਼ਰ ਕਰਦੀ ਆ। ਸਾਰੇ ਹੈਰਾਨ ਤੇ ਪਰੇਸ਼ਾਨ ਹੋਣਗੇ ਵੀ ਪੂਜਾ ਇੰਨਾ ਬਦਲ ਕਿੱਦਾਂ ਗਈ ਆ। ਦੀਦੀ, ਸਬਜ਼ੀ ਕਿੱਧਰ ਰੱਖੀ ਜੇ?
ਆ ਵੇ ਮੰਮੀ ਦੀ ਸਬਜ਼ੀ ਮੈਂ।
ਅੱਛਾ, ਪਾਤੀ ਤੁਸੀਂ?
ਹਾਂ, ਮੈਂ ਪਾਤੀ ਸਬਜ਼ੀ।
ਮੈਂ ਉੱਧਰ ਕੋਲੀ ਲਾਈ ਫਿਰ ਲਿਆਓ।
ਪਹਿਲਾਂ ਮੰਮੀ ਨੂੰ ਰੋਟੀ ਫੜਾਈ, ਉਹਨਾਂ ਦਵਾਈ ਖਾਣੀ ਚੰਗਾ।
ਕੋਈ ਨਹੀਂ, ਮੈਂ ਮੰਮੀ ਨੂੰ ਦੇ ਦਿੰਨੀ ਆ ਪਹਿਲਾਂ।
ਹਾਂ।
ਮੰਮੀ ਜੀ, ਆ ਲਓ ਰੋਟੀ ਖਾ ਲਓ ਤੇ ਮੈਂ ਤੁਹਾਨੂੰ ਨਾ ਪਾਣੀ ਲਿਆ ਦਾਂ। ਜੇ ਕੋਈ ਚੀਜ਼ ਦੀ ਲੋੜ ਹੋਏਗੀ ਨਾ ਤੇ ਮੈਨੂੰ ਆਵਾਜ਼ ਦੇ ਦਿਓ, ਮੈਂ ਰਸੋਈ 'ਚ ਹੀ ਆ।
ਪੂਜਾ, ਸ਼ੁਕਰ ਵਾ ਤੂੰ ਵੀ ਬਦਲ ਗਈ ਆ। ਤੇ ਚੱਲ ਜੇ ਤੂੰ ਏਦਾਂ ਹੀ ਰਵੇਂਗੀ ਤੇ ਵਿਪਨ ਦੀਆਂ ਝਿੜਕਾਂ ਤੋਂ ਬਚੀ ਰਵੇਂਗੀ। ਨਾਲੇ ਰੋਜ਼ ਦਾ ਜਿਹੜਾ ਕੁੱਤ ਕਲੇਸ਼ ਚੰਗਾ ਨਹੀਂ ਲੱਗਦਾ। ਮੈਂ ਕੀ ਪਤਾ ਕਿੰਨੀ ਕੁ ਤੰਗ ਹੁੰਨੀ ਤੁਹਾਡੇ ਵੱਲ ਵੇਖ ਵੇਖ ਕੇ। ਜੇ ਤੁਸੀਂ ਦੋਵੇਂ ਜੀ ਖੁਸ਼ ਰਹੋ ਤੇ ਮੈਂ ਵੀ ਖੁਸ਼ ਰਵਾਂ।
ਮੰਮੀ, ਹੁਣ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਨਾ ਇਹ ਚੀਜ਼ ਦੀ ਤਾਂ ਬਿਲਕੁਲ ਨਹੀਂ ਸੁਣਨ ਨੂੰ ਮਿਲੇਗੀ ਵੀ ਪੂਜਾ ਨੇ ਕੋਈ ਗਲਤੀ ਕੀਤੀ ਆ। ਬਾਕੀ ਜਿਹੜੀਆਂ ਮੈਂ ਪਿੱਛੇ ਗਲਤੀਆਂ ਕੀਤੀਆਂ ਨਾ, ਉਹ ਸਾਰੀਆਂ ਦਾ ਮੈਨੂੰ ਚੇਤਾ ਆ ਗਿਆ ਵਾ। ਸਾਰੀਆਂ ਮੈਂ ਆਪਣਾ ਪਛਤਾਵਾ ਜਿਹੜਾ ਮੰਨਦੀ ਆ ਵੀ ਮੈਂ ਜਿੱਥੇ ਜਿੱਥੇ ਗਲਤ ਹੈਗੀ ਸੀ।
ਚੱਲ ਪੁੱਤ, ਚੰਗੀ ਗੱਲ ਵਾ, ਰਲ ਮਿਲ ਕੇ ਰਹੋ ਤੇ ਵਧੀਆ ਲੱਗਦਾ ਵਾ। ਆਂਢੀ ਗੁਆਂਢੀ ਵੀ ਅੱਗੇ ਤੁਹਾਡਾ ਰੌਲਾ ਸੁਣ ਸੁਣ ਕੇ ਤੇ ਪਰੇਸ਼ਾਨ ਹੁੰਦੇ ਸੀਗੇ। ਮੈਨੂੰ ਦੱਸਦੇ ਹੁੰਦੇ ਵੀ ਤੁਹਾਡੀਆਂ ਤਾਂ ਨੌਵਾਂ ਘਰੋਂ ਨਿਕਲਦੀ ਤੇ ਲੜਦੀਆਂ ਰਹਿੰਦੀਆਂ ਵਾ, ਤੇ ਜੇ ਤੁਸੀਂ ਚੰਗੀਆਂ ਰਹੋਗੀਆਂ ਤੇ ਸਾਰਾ ਕੁਝ ਚੰਗਾ।
ਮੰਮੀ, ਹੁਣ ਤੁਸੀਂ ਮੈਂ ਕਿਹਾ ਬਾਹਰ ਜਾਓਗੇ ਨਾ, ਤੁਹਾਨੂੰ ਸਾਰੇ ਇਹੋ ਹੀ ਕਿਹਾ ਕਰਨਗੇ ਵੀ ਤੁਹਾਡੇ ਘਰੋਂ ਤੇ ਆਵਾਜ਼ ਹੀ ਨਹੀਂ ਆਉਂਦੀ ਹੈਗੀ, ਨੂੰਹਾਂ ਕਿਤੇ ਵਾਂਡੇ ਚਲ ਗਈਆਂ ਵਾ। ਇਹੋ ਗੱਲਾਂ ਸੁਣਨ ਨੂੰ ਮਿਲਣਗੀਆਂ ਹੁਣ ਤੇ। ਹੁਣ ਤੁਸੀਂ ਬਿਲਕੁਲ ਫਿਕਰ ਨਾ ਕਰੋ। ਗੱਲ ਤੇ ਮੰਮੀ ਜੀ ਤੁਹਾਡੀ ਵਾਕਿਆ ਸਹੀ ਆ, ਮੈਨੂੰ ਹੁਣ ਪਤਾ ਲੱਗਾ ਆ ਵੀ ਕਿੱਥੇ ਮੈਂ ਗਲਤ ਸੀ। ਆ ਜਿੱਦਾਂ ਵੱਡੀ ਪਹਿਲਾਂ ਮੀਸਣੀ ਬਣ ਬਣ ਕੇ ਵਾਰ ਕਰਦੀ ਸੀ ਨਾ, ਉਹ ਸੇਮ ਚੀਜ਼ ਹੁਣ ਮੈਂ ਕਰੂੰਗੀ। ਇਹਨੂੰ ਵੇਖਿਓ ਸਹੀ ਤੁਸੀਂ ਕਿੱਦਾਂ ਮੈਂ ਪੜ੍ਹਨੇ ਪਾਉਣੀ ਆ। ਚੱਲ ਕੋਈ ਨਹੀਂ ਮੰਮੀ ਜੀ, ਛੱਡੋ ਤੁਸੀਂ ਇਹਨਾਂ ਗੱਲਾਂ ਨੂੰ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਵਾਂ, ਨਾਲੇ ਤੁਹਾਡੀ ਰੋਟੀ ਠੰਡੀ ਹੋਣ ਡਈ ਆ, ਤੁਸੀਂ ਖਾਓ ਰੋਟੀ ਤੇ ਹੁਣ ਫਿਕਰ ਨਾ ਕਰੋ ਤੁਸੀਂ, ਬਿਲਕੁਲ ਟੈਨਸ਼ਨ ਲਾ ਦਿਓ ਮਨ ਤੋਂ।
ਸ਼ੁਕਰ ਵਾ ਪ੍ਰਮਾਤਮਾ ਤੇਰਾ, ਕਿਤੇ ਮੈਨੂੰ ਵੀ ਸੁੱਖ ਦੀ ਰੋਟੀ ਮਿਲੀ ਆ। ਚੱਲ ਜੇ ਖੁਸ਼ ਹੋ ਕੇ ਰੋਟੀ ਪਾਣੀ ਦੇਣ ਤੇ ਮੈਨੂੰ ਕਾਹਦੀ ਪਰੇਸ਼ਾਨੀ ਆ। ਇਹ ਨਿੱਤ ਦਾ ਕੁੱਤ ਕਲੇਸ਼ ਰੱਖਦੀਆਂ ਸੀ, ਨਿਆਣੇ ਵੀ ਚਵਾਰੇ ਕੰਧੀ ਬਰੂਹੀ ਲੱਗਦੇ ਰਹਿੰਦੇ ਸੀਗੇ ਤੇ ਹਰ ਵਕਤ ਮੈਨੂੰ ਟੈਨਸ਼ਨ ਰਹਿੰਦੀ ਸੀਗੀ। ਉਧਰੋਂ ਮੈਂ ਮੁੰਡੇ ਦੇ ਮੂੰਹ ਵੱਲ ਵੇਖ ਵੇਖ ਝੂਰਦੀ ਰਹਿੰਦੀ ਸੀ। ਉਹ ਇੱਕ ਚਵਾਰਾ ਕੰਮ ਤੋਂ ਆਉਂਦਾ ਸੀਗਾ, ਇੱਕ ਘਰ ਦੇ ਵਿੱਚ ਇਹਨਾਂ ਦਾ ਕੁੱਤ ਕਲੇਸ਼ ਨਹੀਂ ਸੀ ਮੁੱਕਦਾ। ਚੱਲ ਜੇ ਹੁਣ ਇਹ ਸੁਧਰ ਜੇ ਤੇ ਮੈਨੂੰ ਹੋਰ ਕੀ ਚਾਹੀਦਾ ਵਾ। ਚੱਲ ਮੇਰਾ ਪੁੱਤ ਤੇ ਖੁਸ਼ ਰਹੂਗਾ ਹੀ ਨਾ। ਸ਼ੁਕਰ ਵਾ ਪਰਮਾਤਮਾ, ਕਿਤੇ ਮੇਰੇ ਘਰ ਦੇ ਵਿੱਚ ਵੀ ਖੁਸ਼ੀਆਂ ਆਈਆਂ ਵਾ। ਹੁਣ ਤੇ ਤੇਰੇ ਗਾੜੀ ਇਹੀ ਬੇਨਤੀ ਆ ਵੀ ਕਿਤੇ ਕਿਸੇ ਦੀ ਨਜ਼ਰ ਨਾ ਲੱਗੇ ਮੇਰੇ ਘਰ ਨੂੰ।
ਪੂਜਾ, ਆ ਵਿਪਨ ਲਈ ਵੀ ਰੋਟੀ ਮੈਂ ਪਵਾਤੀ ਆ ਤੇ ਉਹਨੂੰ ਫੜਾ ਕੇ ਆ ਗਾ।
ਦੀਦੀ, ਸੱਚ ਪੁੱਛੋ ਤੇ ਨਾ ਮੈਨੂੰ ਹਜੇ ਵੀ ਡਰ ਲੱਗਣ ਡਿਆ ਵਾ। ਮੈਂ ਤੇ ਕਹਿੰਨੀ ਆ ਤੁਸੀਂ ਫੜਾਓ ਇਹਨਾਂ ਨੂੰ ਰੋਟੀ ਤੇ ਮੈਂ ਫੁਲਕੇ ਲਾਉਣੀ ਆ।
ਨੀ ਕੁਛ ਨਹੀਂ ਹੁੰਦਾ ਤੈਨੂੰ, ਕੋਈ ਗੱਲ ਨਹੀਂ ਆਖਦਾ, ਡਾਂਗ ਨਹੀਂ ਮਾਰ ਦੇਣ ਲੱਗਾ। ਜੇ ਕੁਛ ਆਖੂਗਾ ਨਾ ਤੇ ਅਸੀਂ ਸਾਰੇ ਲੱਗ ਗਏ ਹੀ ਆ, ਉਹਨੇ ਰੋਟੀ ਫੜ ਲੈਣੀ ਆ ਤੇਰੇ ਹੱਥੋਂ। ਤੂੰ ਐਵੇਂ ਡਰੀ ਜਾਨੀ ਆ।
ਪਰ ਦੀਦੀ, ਸੱਚ ਪੁੱਛਾਂ ਯਾਰ, ਡਰ ਬੜੀ ਲੱਗਣ ਡਿਆ ਮੈਨੂੰ। ਜਾਓ ਤੁਸੀਂ, ਚੱਲ ਜਾਓ ਹਾਂ, ਕੁਛ ਨਹੀਂ ਹੁੰਦਾ।
ਨੀ ਮੇਰੀ ਮੰਨ ਕੇ ਜਾ ਤੇ ਸਹੀ, ਕੁਛ ਨਹੀਂ ਕਹਿੰਦਾ। ਜੇ ਇੰਨਾ ਡਰ ਤੈਨੂੰ ਪਹਿਲਾਂ ਹੁੰਦਾ ਨਾ ਤੇ ਰੌਲਾ ਪੈਣਾ ਹੀ ਨਹੀਂ ਘਰ ਦੇ ਵਿੱਚ। ਚੱਲ ਕੋਈ ਗੱਲ ਨਹੀਂ, ਫੇਰ ਕਹਿਣਾ ਦੀਦੀ ਹਰੇ ਮੈਨੂੰ ਮਿਹਣੇ ਮਾਰਦੀ ਆ। ਤੇ ਤੂੰ ਜਾ ਕੇ ਤੇ ਰੋਟੀ ਫੜਾ ਕੇ ਆ ਵਿਪਨ ਨੂੰ, ਚੱਲ। ਵੇਖ ਕਿੱਡੇ ਫਫੜੇ ਕਰਦੀ ਹਾਂ, ਹੁਣ ਇਹਨੂੰ ਡਰ ਲੱਗਦਾ ਵਾ। ਪਹਿਲਾਂ ਜਦੋਂ ਇੰਨਾ ਆਂਦਾ ਹੁੰਦਾ ਸੀ, ਪੂਜਾ ਤੂੰ ਸੁਧਰ ਜਾ, ਸੁਧਰ ਜਾ, ਉਦੋਂ ਤੇ ਕਿਸੇ ਨੂੰ ਪੱਲੇ ਨਹੀਂ ਸੀ ਬੰਨ੍ਹਦੀ, ਆਖਦੀ ਸੀ ਕਿ ਮੇਰੇ ਹੱਥ 'ਚ ਪੈਸੇ ਤੇ ਮੇਰਾ ਹੀ ਸਾਰਾ ਕੁਝ ਵਾ। ਪਰ ਇੱਕ ਗੱਲ ਹੈਗੀ ਆ, ਆ ਕੱਲ ਦੀ ਜਿਹੜੀ ਦਿਮੜੀ ਲਾਈ ਆ ਨਾ ਵਿਪਨ ਨੇ, ਇਹਦੀ ਚੰਗੀ ਸੂਤਰ ਆਈ ਆ। ਪਹਿਲਾਂ ਤਾਂ ਕਿਸੇ ਨੂੰ ਵਾਰੇ ਨਹੀਂ ਸੀ ਆਉਣ ਦਿੰਦੀ, ਹੁਣ ਤੇ ਬੜਾ ਜੀ ਜੀ ਕਰਦੀ ਰਹੀ ਫਿਰਦੀ ਆ। ਜੇ ਕਿਤੇ ਇਹਨੇ ਹੁਣ ਬਹੁਤੀ ਤਾਂਹ ਠਾਂ ਗੱਲ ਕੀਤੀ ਨਾ ਤੇ ਮੇਰੇ ਵੀ ਹੱਥ ਹੁਣ ਨਾ ਸਕੀਮ ਹੀ ਆਈ ਆ, ਮੈਂ ਸਿੱਧਾ ਵਿਪਨ ਨੂੰ ਹੀ ਦੱਸਿਆ ਕਰਨਾ। ਵੇਖੀ ਫਿਰ ਇਹਨੂੰ ਕਿੱਦਾਂ ਸੂਤਰ ਕਰਦਾ।
ਵਿਪਨ, ਆ ਰੋਟੀ ਖਾ ਲਓ।
ਰੋਟੀ ਪੂਜਾ ਮੈਂ ਨਹੀਂ ਖਾਣੀ।
ਕਿਉਂ?
ਨਹੀਂ, ਮੇਰਾ ਜੀ ਨਹੀਂ ਕਰਨ ਡਿਆ ਰੋਟੀ ਖਾਣ ਨੂੰ।
ਖਾ ਲਓ ਹੁਣ ਤੇ, ਗਰਮ ਗਰਮ ਲਾਈ ਹੈ ਦੀਦੀ ਨੇ, ਫੇਰ ਠੰਡੀ ਹੋ ਜਾਣੀ ਆ।
ਉਹ ਮੈਂ ਤੇਰੇ ਹੱਥ ਦੀ ਰੋਟੀ ਨਹੀਂ ਖਾਣੀ, ਮੈਂ ਤੈਨੂੰ ਦੱਸਾਂ, ਪਰੇ ਕਰ ਦੇ।
ਵਿਪਨ, ਹੁਣ ਕੀ ਹੋ ਗਿਆ ਵਾ? ਹੁਣ ਤੇ ਸਾਰੇ ਘਰ ਦੇ ਵੀ ਮੰਨ ਗਏ ਆ ਤੇ ਹੁਣ ਤੇ ਮੈਂ ਵੀ ਕਿੰਨੀ ਬਦਲ ਗਈ ਆ। ਤੁਸੀਂ ਹਜੇ ਵੀ ਉਹ ਗੱਲਾਂ ਕਰੀ ਜਾਣ ਡੇ ਜੇ। ਜੇ ਤੁਸੀਂ ਨਹੀਂ ਨਾ ਰੋਟੀ ਖਾਣੀ ਤੇ ਰੋਟੀ ਮੈਂ ਵੀ ਨਹੀਂ ਖਾਣੀ। ਜੇ ਕਹਿੰਦੇ ਹੋ ਤੇ ਮੈਂ ਤੁਹਾਡੇ ਪੈਰਾਂ 'ਚ ਬਹਿ ਜੰਨੀ ਆ, ਪਰ ਏਦਾਂ ਨਾ ਕਰੋ ਹੁਣ ਮੇਰੇ ਨਾਲ।
ਉਹ ਮੈਂ ਤੇਰੀਆਂ ਗੱਲਾਂ ਵਿੱਚ ਨਹੀਂ ਹੋਣ ਵਾਲਾ। ਪਹਿਲੀ ਗੱਲ ਤਾਂ ਤੂੰ ਬਦਲ ਹੀ ਨਹੀਂ ਸਕਦੀ, ਜਿੱਦਾਂ ਤੇਰੀਆਂ ਕਰਤੂਤਾਂ ਵਾ। ਤੇਰੇ ਤੇ ਅੰਦਰ ਮੈਲ ਵੜੀ ਆ। ਜਿੰਨਾ ਮਰਜ਼ੀ ਤੈਨੂੰ ਸਮਝਾ ਲਓ, ਤੇਰੇ ਖਾਨੇ 'ਚ ਨਹੀਂ ਆਉਣ ਵਾਲੀ ਗੱਲ। ਤੇ ਚੱਲ ਜਾ ਬਾਹਰ ਚੁੱਪ ਕਰਕੇ।
ਵਿਪਨ, ਇਹ ਨਹੀਂ ਗੱਲ ਹੁੰਦੀ, ਸਮੇਂ ਦੇ ਹਿਸਾਬ ਨਾਲ ਬੰਦਾ ਬਦਲ ਵੀ ਜਾਂਦਾ ਆ। ਜ਼ਰੂਰੀ ਨਹੀਂ ਆ ਜੇ ਬੰਦਾ ਗਲਤੀਆਂ ਕਰਨ ਡਿਆ ਤੇ ਉਹਨੇ ਗਲਤੀਆਂ ਕਰੀ ਹੀ ਜਾਣੀਆਂ ਵਾ, ਬੰਦਾ ਬਦਲ ਜਾਂਦਾ ਹੁੰਦਾ ਆ। ਤੁਸੀਂ ਨਾ ਏਦਾਂ ਕਰੋ ਵੀ।
ਮੈਂ ਤੈਨੂੰ ਦੱਸਾਂ, ਮੈਂ ਤੇਰੀਆਂ ਗੱਲਾਂ 'ਚ ਆਉਣ ਵਾਲਾ ਨਹੀਂ ਹੈਗਾ। ਬਦਲਣ ਵਾਲੇ ਬੰਦੇ ਕੋਈ ਹੋਰ ਹੁੰਦੇ ਆ, ਉਹਨਾਂ ਦੇ ਲੱਛਣ ਵੱਖਰੇ ਹੁੰਦੇ ਆ, ਪਰ ਤੇਰੇ ਲੱਛਣ ਨਹੀਂ ਸੁਧਰਨ ਵਾਲੇ ਹੈਗੇ। ਚੁੱਪ ਕਰਕੇ ਨਾ ਥਾਲੀ ਫੜ ਤੇ ਬਾਹਰ ਚੱਲ ਜਾ।
ਵਿਪਨ, ਇਹਦਾ ਮਤਲਬ ਤੁਸੀਂ ਮੈਨੂੰ ਮਾਫ ਨਹੀਂ ਕੀਤਾ। ਉਹ ਬਾਬਾ, ਮੈਂ ਤੁਹਾਡੇ ਪੈਰੀ ਪੈ ਜੰਨੀ ਆ, ਨਾ ਕਰੋ ਏਦਾਂ।
ਉਹ ਮੇਰੇ ਪੈਰੀ ਨਾ ਪੈ, ਪੈਰੀ ਪੈਣਾ ਨਾ ਉਹ ਜਿਹੜੇ ਸਿਆਣੇ ਬਾਹਰ ਬੈਠੇ ਆ ਨਾ, ਉਹਨਾਂ ਦੇ ਪੈ, ਜਿੰਨਾ ਤੂੰ ਇੰਨਾ ਕਰਦੀ ਰਹੀ ਆ।
ਉਹ ਮੈਂ ਉਹਨਾਂ ਦੇ ਪੈਰੀ ਪੈ ਕੇ ਉਹਨਾਂ ਕੋਲ ਮਾਫੀ ਮੰਗ ਕੇ ਉਹਨਾਂ ਨੂੰ ਮਨਾ ਵੀ ਲਿਆ ਆ। ਤੇ ਜਾ ਕੇ ਵੇਖੋ, ਮੰਮੀ ਨੂੰ ਮੈਂ ਰੋਟੀ ਫੜਾ ਕੇ ਆਈ, ਉਹ ਖਾਣ ਵੀ ਡੇ ਆ। ਉਹ ਤੇ ਮੇਰੇ ਨਾਲ ਇੰਨੇ ਪਿਆਰ ਨਾਲ ਗੱਲ ਕਰਨ ਡੇ ਆ। ਤੁਸੀਂ ਤੇ ਹਜੇ ਤੱਕ ਗੁੱਸਾ ਹੀ ਨਹੀਂ ਛੱਡਿਆ ਹੈਗਾ, ਪਿਆਰ ਨਾਲ ਬੋਲਣਾ ਤੇ ਦੂਰ ਦੀ ਗੱਲ ਹੀ ਰਹਿ ਗਈ ਆ।
ਉਹ ਤੋਂ ਤਾਂ ਗੱਲਾਂ ਕਰਨਾ ਨਹੀਂ ਬੰਦਾ ਬਦਲਦਾ, ਬੰਦਾ ਬਦਲਦਾ ਅੰਦਰੋਂ। ਜਿੰਨਾ ਚਿਰ ਨੀਤੋਂ ਨਾ ਬੰਦਾ ਬਦਲੇ, ਓਨਾ ਚਿਰ ਬੰਦਾ ਨਾ ਗਿਣਿਆ ਨਹੀਂ ਜਾਂਦਾ ਕਿਸੇ ਥਾਂ 'ਚ।
ਤੂੰ ਬਦਲਦੀ ਉਤੋਂ ਉਤੋਂ, ਤੇਰੇ ਅੰਦਰੋਂ ਕੁਝ ਹੋਰ ਹੈ ਤੇ ਮੂੰਹ ਤੇ ਕੁਝ ਹੋਰ ਵਾ। ਮੈਂ ਸਭ ਜਾਣਦਾ ਤੇਰੀਆਂ ਗੱਲਾਂ ਨੂੰ। ਇਹ ਕਰਕੇ ਚੁੱਪ ਕਰਕੇ ਥਾਲੀ ਲੈ ਕੇ ਚੱਲ ਜਾ ਬਾਹਰ, ਮੇਰਾ ਦਿਮਾਗ ਨਾ ਖਰਾਬ ਕਰ ਜ਼ਿਆਦਾ।
ਚਲੋ ਠੀਕ ਆ ਵਿਪਨ, ਜੇ ਤੁਸੀਂ ਨਹੀਂ ਰੋਟੀ ਖਾਣੀ ਤੇ ਨਾ ਖਾਓ, ਰੋਟੀ ਮੈਂ ਵੀ ਨਹੀਂ ਖਾਣੀ ਹੁਣ।
ਉਹ ਗੱਲ ਸੁਣ ਮੇਰੀ, ਮੇਰਾ ਇਹਦਾ ਤੇਰੇ ਵਾਂਗੂ ਸੁਭਾਅ ਹੈ ਨਹੀਂ ਪੱਥਰ ਦਿਲ। ਉਹ ਮੈਂ
ਇਹਦਾ ਮਤਲਬ ਤੁਸੀਂ ਮੈਨੂੰ ਮਾਫ ਕਰਤਾ ਵਾ?
ਮਾਂ ਮੂੰਹ ਦੀ ਬਾਹਰ ਦੀ ਗੱਲ ਆ। ਉਹ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਕੋਈ ਭੁੱਖਾ ਰਹੇ, ਤੇ ਮੈਂ ਖਾ ਲੈਣਾ ਰੋਟੀ। ਜਾ ਤੂੰ ਜਾ ਬਾਹਰ ਜਾ। ਤਰਲੇ ਮਿੰਨਤਾਂ ਤੇ ਬੜੀਆਂ ਕਰਨ ਡਈ ਆ, ਪਰ ਪਤਾ ਨਹੀਂ ਕੀ ਗੱਲ, ਮੈਨੂੰ ਇੱਥੇ ਨਾ ਯਕੀਨ ਜਿਹਾ ਨਹੀਂ ਆਉਣ ਡਿਆ। ਉਹ ਸਿਆਣੇ ਕਹਿੰਦੇ ਆ ਨਾ, ਜਦੋਂ ਰਿਸ਼ਤੇ ਵਿੱਚ ਦਰਾਰ ਆ ਜਾਏ ਨਾ, ਫਿਰ ਭਰਦੀ ਨਹੀਂ ਹੁੰਦੀ। ਉਹ ਭਰਦਿਆਂ ਨਾ ਉਹਨੂੰ ਟਾਈਮ ਲੱਗਦਾ, ਤੇ ਜੇ ਭਰ ਵੀ ਜਾਏ ਤਾਂ ਉਹਦੇ ਵਿੱਚ ਤਰੇੜ ਰਹਿ ਹੀ ਰਹਿ ਜਾਂਦੀ ਹੈ। ਇਹਨੂੰ ਦੇ ਕੇ ਆਉਣਾ ਪਹਿਲਾਂ, ਇਹ ਵੈਲੀ ਖਿਲਾਰੀ ਆ।
ਵਿਪਨ, ਕਿਤੇ ਚੱਲੇ ਜੇ?
ਹਾਂ, ਕੀ ਆ? ਚੱਲਿਆ ਨਹੀਂ ਆ ਮੈਂ ਕਿਤੇ, ਆਹ ਜਿਹੜੀ ਬੱਬਰ ਵਾਲੀ ਲਿਆਂਦੀ ਆ ਨਾ, ਇਹਨੂੰ ਦੇਣ ਚੱਲਿਆ ਮੈਂ।
ਹਾਂ, ਦੇਣ ਚੱਲੇ ਹੋ?
ਆਹੋ।
ਕਿੱਥੇ ਦੇਣ ਚੱਲੇ ਹੋ? ਕਿੰਨੇ ਖੜਨੀ ਆ?
ਉਹ ਕਿਸੇ ਡੀਲਰ ਨੂੰ ਵੇਚ ਕੇ ਆਉਂਗਾ, ਹੋਰ ਖੜਨੇ ਕਿੰਨੇ ਆ?
ਹਾਏ ਹਾਏ ਵਿਪਨ, ਤੁਸੀਂ ਏਡੀ ਛੇਤੀ ਕੱਲਿਆਂ ਨੇ ਹੀ ਫੈਸਲਾ ਲੈ ਲਿਆ ਆ ਵੀ ਸਕੂਟਰੀ ਵੇਚ ਆਉਣੀ ਆ? ਤੁਹਾਨੂੰ ਪਤਾ ਹੈ ਚੰਗਾ ਭਲਾ ਕਿੰਨੀ ਔਖੀ ਮੈਂ ਚੀਜ਼ ਬਣਾਈ ਆ, ਕਿੰਨੀ ਮਿਹਨਤ ਲੱਗੀ ਆ, ਤੇ ਤੁਸੀਂ ਹੁਣ ਇੱਕ ਸਕਿੰਟ ਲਾਉਣ ਡੇ ਹੋ, ਇੱਕ ਕਿੱਕ ਮਾਰ ਕੇ ਤੁਸੀਂ ਜਾ ਕੇ ਉੱਥੇ ਡੀਲਰ ਦੇ ਗਾੜੀ ਲਾ ਦੇਣੀ ਆ। ਮੈਨੂੰ ਕਿੰਨਾ ਟਾਈਮ ਲੱਗਿਆ ਇਹ ਵੀ ਸੋਚ ਕੇ ਵੇਖੋ। ਹਾਂ, ਨਾਲੇ ਇਹਨੂੰ ਵੇਚਣ ਦਾ ਕੀ ਫਾਇਦਾ ਸਾਨੂੰ? ਮੋਟਰਸਾਈਕਲ ਤੁਹਾਡੇ ਕੋਲ ਹੈਗਾ ਤਾਂ ਸਹੀ ਆ, ਤੁਸੀਂ ਆਪਣੇ ਕੰਮ ਉੱਤੇ ਕੱਢਿਆ ਕਰੋ। ਹਾਂ, ਤੇ ਜਦੋਂ ਘਰ ਦੀ ਕੋਈ ਲੋੜ ਹੁੰਦੀ ਕਿਸੇ ਚੀਜ਼ ਦੀ, ਮੈਂ ਤੇ ਇੱਥੇ ਜਾ ਕੇ ਕਰ ਆਉਣੀ ਆ।
ਉਹ ਮੈਂ ਝੂਠ ਦੀ ਕਮਾਈ ਦੀ ਚੀਜ਼ ਨਹੀਂ ਰੱਖਣੀ ਘਰ। ਨਾਲੇ ਦੂਜੀ ਗੱਲ ਇਹ ਜੀ, ਇਹ ਵੇਚਣੀ ਗੱਲ ਹੀ ਹੈ, ਚੀਜ਼ਾਂ ਔਖੀਆਂ ਬਣਦੀਆਂ ਵਾ। ਉਹ ਤੇਰੇ ਲਈ ਕਿਹੜੀ ਗੱਲ ਵਾ, ਤੂੰ ਤਾਂ ਇੱਕ ਦੋ ਠੱਗੀ ਹੋਰ ਮਾਰੀ ਤੇ ਜਿੰਨੀਆਂ ਮਰਜ਼ੀ ਇਹੋ ਜਿਹੀਆਂ ਇਕੱਠੀਆਂ ਕਰ ਲਾ।
ਹੱਦ ਹੋ ਗਈ ਆ ਵਿਪਨ, ਤੁਸੀਂ ਤੇ ਹੁਣ ਨਾ ਗੱਲਾਂ ਕਰਨੋਂ ਹਟਦੇ ਹੀ ਨਹੀਂ ਆ। ਤੁਸੀਂ ਤੇ ਮੈਨੂੰ ਗੱਲਾਂ ਹੀ ਸੁਣਾ ਸੁਣਾ ਕੇ ਮੈਨੂੰ ਲੱਗਦਾ ਸ਼ਦਾਈ ਕਰ ਦੇਣਾ ਵਾ। ਜੇ ਤੁਸੀਂ ਏਦਾਂ ਹੀ ਗੱਲਾਂ ਕਰਦੇ ਰਹੇ ਨਾ ਮੈਨੂੰ ਲਾ ਲਾ ਕੇ, ਤੇ ਮੇਰੇ ਦਿਮਾਗ 'ਚ ਉਦਾਂ ਹੀ ਫਰਕ ਪੈ ਜਾਣਾ ਮੈਨੂੰ ਲੱਗਦਾ।
ਇਹ ਤੈਨੂੰ ਨਾ ਰੱਬ ਮੱਤਾ ਹੀ ਦੇਣ ਡਿਆ ਵਾ। ਜਿਹੜੀ ਝੂਠ ਦੀਆਂ ਚੀਜ਼ਾਂ ਹੁੰਦੀਆਂ ਨਾ, ਉਹ ਇਕੱਠਿਆਂ ਦੀ ਛੇਤੀ ਹੋ ਜਾਂਦੀਆਂ ਵਾ, ਪਰ ਜਦੋਂ ਜਾਂਦੀਆਂ ਨਾ ਉਹ ਝੱਟ ਹੀ ਨਿਕਲ ਜਾਂਦੀਆਂ ਘਰੋਂ। ਇਹ ਕਰਕੇ ਹੁਣ ਤੂੰ ਘਾਬਰ ਨਾ, ਇਹਨੂੰ ਜਾਣ ਦੇ ਬਾਹਰ ਨੂੰ ਇਹਨੂੰ। ਇਹ ਝੂਠ ਦੀ ਕਮਾਈ ਘਰ ਰੱਖ ਕੇ ਅਸੀਂ ਕਰਨੀ ਆ। ਉਹ ਨਾਲੇ ਤੇਰੀਆਂ ਤੇ ਉਦਾਂ ਹੀ ਰਹਿ ਵਾਗਾ ਹੋਈਆਂ ਵਾ। ਉਹ ਅੱਗੇ ਤੂੰ ਬਹਿ ਵੀ ਜਾਣਾ ਘਰੇ, ਹੁਣ ਤੇ ਘਰ ਆਈ ਆ, ਜਿੱਧਰ ਨੂੰ ਮੂੰਹ ਚੁੱਕ ਕੇ ਜਿੱਧਰ ਨੂੰ ਮਰਜ਼ੀ, ਜਿੱਧਰ ਐ ਨੂੰ ਚੱਲ ਜਾਓ, ਕਦੀ ਐ ਨੂੰ ਚੱਲ ਜਾਓ। ਇਹ ਕਰਕੇ ਮੈਂ ਇਹਨੂੰ ਫਾਹੇ ਵੱਢ ਆਉਣ ਲੱਗਾ ਵਾਂ।
ਵਿਪਨ, ਮੇਰੀ ਗੱਲ ਸੁਣੋ, ਉਹ ਨਾ ਕਰੋ ਏਦਾਂ, ਬੜੀ ਔਖੀ ਚੀਜ਼ ਬਣਾਈ ਆ ਮੈਂ।
ਆਹੋ, ਔਖੀ ਬਣਦੀ ਹੈ।
ਮੰਨ ਜੋ ਮੇਰੀ ਗੱਲ ਹਜੇ ਵੀ।
ਮੰਨ ਲਈ, ਮੰਨ ਲਈ ਤੇਰੀ, ਕੋਈ ਨੀ, ਤੇਰੀ ਮੰਨਦਾ ਆਇਆ ਅੱਜ ਤੱਕ।
ਵਿਪਨ ਨਾ ਜਾਓ, ਮੈਂ ਕਹਿੰਨੀ ਆ ਰਹਿਣ ਦੋ, ਹਜੇ ਵੀ ਸੁਣ ਲਓ ਮੇਰੀ ਗੱਲ।
ਤੂੰ ਆਪਣੀਆਂ ਮੱਤਾਂ ਆਪਣੇ ਕੋਲ ਹੀ ਰੱਖ ਜਾਗਾ। ਵੱਡੀ ਆਈ ਮੈਨੂੰ ਸਮਝਾਉਣ ਵਾਲੀ।
ਹਾਏ ਹਾਏ, ਦਿਲ ਤੇ ਕਰਦਾ ਮੇਰਾ ਆ ਜਿਹੜੀ ਪੰਮੋ ਮਾਰੀ ਕਰਕੇ ਮੇਰਾ ਘਰ ਵਾਲਾ ਇੰਨਾ ਔਖਾ ਔਖਾ ਮੇਰੇ ਨਾਲ ਬੋਲਣ ਡਿਆ ਨਾ, ਮੇਰਾ ਜੀ ਕਰਨ ਡਿਆ ਇਹਨੂੰ ਹੁਣੇ ਜਾ ਕੇ ਨਾ ਅੰਦਰ ਲੰਮੇ ਪਾ ਕੇ ਤਪਲਾ ਦਾਂ। ਪਰ ਨਹੀਂ, ਮੈਂ ਵੀ ਸਹੁੰ ਖਾਧੀ ਆ ਵੀ ਹੁਣ ਜਿਹੜਾ ਕੰਮ ਗੁੱਸੇ ਨਾਲ ਨਹੀਂ ਨਾ, ਉਹਨੂੰ ਪਿਆਰ ਨਾਲ ਕਰਨਾ ਵਾ। ਤੇ ਏਦਾਂ ਕਰਦੀ ਆ, ਮੰਮੀ ਨੂੰ ਕਰਦੀ ਆ ਆਪਣੇ ਵੱਸ 'ਚ, ਇਹਦੀਆਂ ਲੱਤਾਂ ਬਾਹਾਂ ਘੁੱਟਦੀ ਆ ਜਾ ਕੇ, ਫੇਰ ਹੀ ਕੁਛ ਹੱਥ ਲੱਗਣਾ ਹੁਣ। ਏਦਾਂ ਹੀ ਜਾਣਾ ਪੈਣਾ ਮੈਨੂੰ। ਹੌਲੀ ਹੌਲੀ ਨਾ ਹੁਣ ਮਿੱਠੇ ਜ਼ਹਿਰ ਵਾਂਗੂ ਮਾਰੂੰਗੀ ਇਹਨਾਂ ਨੂੰ ਮੈਂ। ਕਹਿੰਦੇ ਹੁੰਦੇ ਆ ਨਾ, ਮਿੱਠਾ ਜ਼ਹਿਰ ਜਿੱਦਾਂ ਅੰਦਰ ਜਾਂਦਾ ਨਾ, ਪਤਾ ਨਹੀਂ ਲੱਗਦਾ ਬੰਦੇ ਨੂੰ। ਏਦਾਂ ਹੀ ਹੁਣ ਨਾ ਪੂਜਾ ਦੀਆਂ ਚਾਲਾਂ ਦਾ ਵੀ ਪਤਾ ਨਹੀਂ ਲੱਗਣਾ ਤੁਹਾਨੂੰ ਵੀ ਕੀ ਬਣ ਗਿਆ ਵਾ। ਮੰਮੀ ਲਿਆਓ ਤੁਹਾਡੀਆਂ ਮੈਂ ਲੱਤਾਂ ਘੁੱਟਾਂ।
ਪੂਜਾ, ਲੱਤਾਂ ਮੇਰੀਆਂ ਕਾਹਤੋਂ ਘੁੱਟੀ ਜਾਂਦੀ? ਮੈਂ ਠੀਕ ਵਾਂ, ਮੈਨੂੰ ਕੁਝ ਨਹੀਂ ਹੋਇਆ।
ਕੋਈ ਗੱਲ ਨਹੀਂ ਮੰਮੀ, ਫਿਰ ਵੀ ਥਕਾਵਟ ਹੋ ਹੀ ਜਾਂਦੀ ਆ ਬੰਦੇ ਨੂੰ।
ਨੀ ਕੁੜੇ, ਅੱਜ ਬੜਾ ਮੇਰੇ ਤੇ ਪਿਆਰ ਆਉਣ ਡਿਆ, ਕੀ ਗੱਲ ਵਾ, ਸੁੱਖ ਵਾ?
ਮੰਮੀ ਤੁਹਾਡੇ ਤੇ ਪਿਆਰ ਆਉਣਾ ਮੈਨੂੰ, ਇੱਕ ਤੁਸੀਂ ਤੇ ਹੈਗੇ ਹੋ ਜਿਹੜੇ ਮੈਨੂੰ ਘਰ 'ਚ ਸਮਝਦੇ ਹੋ, ਨਹੀਂ ਤੇ ਮੇਰੀ ਤੇ ਕੋਈ ਘਰ 'ਚ ਗੱਲ ਸੁਣਨ ਨੂੰ ਹੀ ਤਿਆਰ ਨਹੀਂ ਹੈਗਾ। ਵਿਪਨ ਨੂੰ ਜੇ ਮੈਂ ਸਵੇਰੇ ਰੋਟੀ ਫੜਾਈ ਆ, ਉੱਡ ਉੱਡ ਕੇ ਅੱਗੋਂ ਪੈਣ ਡੇ ਸੀ। ਹੁਣ ਤੇ ਦੀਦੀ ਵੀ ਮੇਰੇ ਨਾਲ ਇੰਨੇ ਪਿਆਰ ਨਾਲ ਗੱਲ ਕਰਦੀ ਆ, ਤੁਸੀਂ ਵੀ ਵੇਖੋ ਮੇਰੇ ਨਾਲ ਇੰਨੇ ਪਿਆਰ ਨਾਲ ਰਹਿਣ ਡੇ ਹੋ, ਫਿਰ ਪਤਾ ਨਹੀਂ ਇਹ ਕਿਉਂ ਨਹੀਂ ਮੰਨਣ ਡਿਆ ਹੈਗਾ ਹਜੇ ਤੱਕ। ਮੈਂ ਆਪਣੀਆਂ ਗਲਤੀਆਂ ਦੀ ਮਾਫੀ ਵੀ ਮੰਗ ਲਈ ਆ। ਮੰਨ ਲਓ ਜੇ ਆਪਾਂ ਕਹਿੰਦੇ ਆ ਵੀ ਮੈਂ ਪੈਸੇ ਜੋੜੇ ਆ ਤੇ ਮੰਮੀ ਜੀ ਰੱਖੇ ਤੇ ਮੈਂ ਅਕਸਰ ਘਰ 'ਚ ਹੀ ਆ ਨਾ, ਮੈਂ ਕਿਸੇ ਨੂੰ ਬਾਹਰੋਂ ਥੋੜੀ ਫੜਾ ਆਈ ਆ ਜਾਂ ਮੈਂ ਕਿਸੇ ਭੈਣ ਭਰਾ ਨੂੰ ਦੇ ਆਈ ਆ, ਹੈ ਤੇ ਮੈਂ ਆਪਣੀ ਕੁੜੀ ਵਾਸਤੇ ਹੀ ਜੋੜੇ ਆ ਨਾ, ਉਹ ਵੀ ਤੇ ਇਸ ਘਰ ਦੀ ਧੀ ਆ ਨਾ।
ਚੱਲ ਪੂਜਾ, ਮੇਰੇ ਕੋਲ ਤੇ ਪਰਦਾ ਰੱਖਿਆ ਕੋਈ ਗੱਲ ਨਹੀਂ, ਪਰ ਤੈਨੂੰ ਆਪਣੇ ਬੰਦੇ ਕੋਲ ਪਰਦਾ ਨਹੀਂ ਰੱਖਣਾ ਚਾਹੀਦਾ। ਦੋਵਾਂ ਜੀਆਂ ਦੀ ਸਲਾਹ ਜਿਹੜੀ ਆ ਨਾ ਬਹੁਤ ਵਧੀਆ ਹੁੰਦੀ ਆ। ਉਹਨੂੰ ਤੂੰ ਸਾਰਾ ਕੁਝ ਦੱਸਿਆ ਕਰ, ਉਹਦੇ ਕੋਲ ਨਾ ਪਰਦੇ ਰੱਖਿਆ ਕਰ। ਜੇ ਤੂੰ ਪਰਦਾ ਨਾ ਰੱਖਿਆ ਹੁੰਦਾ ਤੇ ਅੱਜ ਇਹ ਦਿਨ ਤੈਨੂੰ ਵੇਖਣੇ ਨਹੀਂ ਪੈਣੇ।
ਮੰਮੀ ਐਸੇ ਕਰਕੇ ਤੇ ਮੈਂ ਆਪਣੀ ਗਲਤੀ ਤੋਂ ਪਛਤਾਉਣ ਡਈ ਆ, ਇਸੇ ਗੱਲ ਦੀ ਤੇ ਮੈਂ ਉਹਨਾਂ ਕੋਲ ਮਾਫੀ ਵੀ ਮੰਗੀ ਆ। ਦੱਸੋ ਹੁਣ ਇਹ ਤੋਂ ਵੱਧ ਬੰਦਾ ਕੀ ਕਰੇ, ਹੁਣ ਜਾਨ ਤੇ ਮੈਂ ਦੇਣੋਂ ਰਹੀ।
ਚੱਲ ਪੂਜਾ ਕੋਈ ਨਹੀਂ, ਜੋ ਕੁਝ ਹੋ ਗਿਆ ਪਿੱਛੇ, ਪਰ ਇਹ ਵੀ ਗਾੜੀ ਦਾ ਖਿਆਲ ਰੱਖੀ। ਅੱਗੇ ਤੋਂ ਇਹ ਸਹੁੰ ਖਾ ਲਾ ਵੀ ਮੈਂ ਆਪਣੇ ਬੰਦੇ ਕੋਲ ਝੂਠ ਨਹੀਂ ਬੋਲਣਾ, ਜੋ ਮਰਜ਼ੀ ਹੋ ਜੇ।
ਨਹੀਂ ਮੰਮੀ, ਏਦਾਂ ਦਾ ਹੁਣ ਕੁਛ ਨਹੀਂ ਹੁੰਦਾ।
ਬੰਦੇ ਤੋਂ ਝੂਠ ਨਹੀਂ ਬੋਲਦੇ, ਜਿੱਥੇ ਬੰਦੇ ਨੇ ਨਾਲ ਖਲੋਣਾ ਨਾ ਉੱਥੇ ਕੋਈ ਨਹੀਂ ਖਲੋਂਦਾ ਹੁੰਦਾ।
ਮੰਮੀ ਗੱਲ ਤੇ ਤੁਹਾਡੀ ਵਾਕਿਆ ਹੀ ਠੀਕ ਵਾ, ਪਰ
ਨਹੀਂ ਤੂੰ ਮੈਨੂੰ ਮਿੱਠੀਆਂ ਫੁੱਲੀਆਂ ਨਾ ਪਾ, ਸਾਫ਼-ਸਾਫ਼ ਦੱਸ ਵੀ ਗੱਲ ਕੀ ਆ।
ਮੰਮੀ ਫੁੱਲੀਆਂ ਮੈਂ ਤੁਹਾਨੂੰ ਕਾਹਦੀਆਂ ਪਾਉਣੀਆਂ ਵਾ, ਮੈਂ ਤੇ ਤੁਹਾਡੇ ਨਾਲ ਇੱਕ ਸੁਭਾਕੀ ਗੱਲ ਕਰਨ ਆਈ ਸੀ। ਹੁਣ ਵਿਪਨ ਵਾਲੀ ਵੇਖ ਲਓ ਹਾਂ, ਮੈਨੂੰ ਬਿਨਾਂ ਦੱਸੇ ਬਿਨਾਂ ਪੁੱਛੇ ਸਕੂਟਰੀ ਵੇਚਣ ਚਲ ਗਏ ਆ। ਬੰਦਾ ਪੁੱਛੇ ਜੇ ਮੈਂ ਲੈ ਹੀ ਆਂਦੀ ਆ ਤੇ ਮੈਂ ਘਰ ਦੀ ਚੀਜ਼ ਹੀ ਬਣਾਈ ਆ ਨਾ। ਹੁਣ ਕਈ ਵਾਰੀ ਬੰਦਾ ਨਹੀਂ ਵੀ ਘਰ ਹੁੰਦਾ, ਬੰਦਾ 100 ਕੰਮ ਕੱਢ ਆਉਂਦਾ ਜਾ ਕੇ ਆਪ ਹੀ।
ਨਹੀਂ ਜਿੱਦਣ ਲਿਆਂਦੀ ਸੀ ਤੂੰ ਵਿਪਨ ਨੂੰ ਪੁੱਛ ਕੇ ਲਿਆਂਦੀ ਸੀ ਸਕੂਟਰੀ?
ਮੰਮੀ, ਪੁੱਛ ਕੇ ਨਹੀਂ ਲਿਆਂਦੀ, ਇਹਦਾ ਮਤਲਬ ਇਹ ਥੋੜੀ ਆ ਵੀ ਹੁਣ ਘਰ 'ਚ ਚੀਜ਼ ਬਣੀ ਬਣੀ ਦੀ ਜਾ ਕੇ ਚੁੱਪ ਚਪੀਤੇ ਵੇਚ ਆਓ ਜਾ ਕੇ। ਕਿੰਨੀ ਮਿਹਨਤ ਲੱਗੀ ਉਹਨੂੰ ਬਣਾਉਣ ਤੇ, ਹੁਣ ਇਹ ਇੱਕ ਮਿੰਟ 'ਚ ਚੁੱਕ ਕੇ ਲੈ ਗਏ ਉਹਨੂੰ ਵੇਚਣ ਵਾਸਤੇ।
ਤੇ ਪੂਜਾ, ਹੁਣ ਜਿਹੜੀ ਤੂੰ ਰਿਸ਼ਤੇ 'ਚ ਦਰਾੜ ਪਾ ਬੈਠੀ ਆ ਨਾ, ਇਹਨੂੰ ਟਾਈਮ ਲੱਗਣਾ ਭਰਦਿਆਂ, ਹੌਲੀ ਹੌਲੀ ਮਿਟਣੀ ਆ। ਜੇ ਤੂੰ ਇੱਕਦਮ ਕਵੇਂ ਨਾ ਵੀ ਵਿਪਨ ਮੇਰੇ ਨਾਲ ਪਹਿਲਾਂ ਵਰਗਾ ਹੋ ਜੇ, ਉਹ ਗੱਲ ਏਡੀ ਛੇਤੀ ਨਹੀਂ ਬਣਨੀ।
ਮੰਮੀ, ਮੰਨਦੀ ਆ ਮੈਂ ਤੁਹਾਡੀ ਗੱਲ ਨੂੰ ਵੀ ਐਡੀ ਛੇਤੀ ਕੁਛ ਵੀ ਨਹੀਂ ਹੁੰਦਾ, ਪਰ ਬੰਦਾ ਥੋੜਾ ਥੋੜਾ ਤੇ ਬਦਲੇ। ਹੁਣ ਮੈਂ ਵੀ ਤੇ ਵੇਖੋ ਕਿੰਨਾ ਆਪਣੇ ਆਪ 'ਚ ਚੇਂਜਸ ਲਿਆਂਦਾ ਹੀ ਆ, ਮੈਂ ਵੀ ਤੇ ਬਦਲਣ ਹੀ ਡਈ ਆ ਆਪਣੇ ਆਪ ਨੂੰ। ਚੱਲ ਮੰਮੀ ਕੋਈ ਨਹੀਂ, ਹਾਂ ਵੀ ਤੁਹਾਡੀ ਗੱਲ ਨਾਲ ਮੈਂ ਸਹਿਮਤ ਆ, ਪਰ ਮੇਰਾ ਨਾ ਇੱਕ ਕੰਮ ਕਰ ਦਿਓ। ਹਾਂ, ਜੇ ਸਕੂਟਰੀ ਵੇਚਣ ਚਲੀ ਗਏ ਆ ਨਾ, ਮੈਂ ਕਹਿੰਨੀ ਆ ਵੀ ਜਿਹੜੇ ਸਕੂਟਰੀ ਦੇ ਪੈਸੇ ਇਹਨਾਂ ਲੈ ਕੇ ਆਉਣੇ ਆ ਨਾ, ਉਹ ਸਾਰੇ ਮੈਨੂੰ ਫੜਾ ਦੇਣ, ਦੀਦੀ ਨੂੰ ਨਾ ਫੜਾਉਣ। ਤੁਹਾਡੇ ਸਾਹਮਣੇ ਹੁਣ ਤੁਹਾਨੂੰ ਪਤਾ ਤੇ ਹੈ ਹੀ ਆ ਮੈਂ ਕਿੱਦਾਂ ਇੱਕ ਇੱਕ ਰੁਪਈਆ ਜੋੜ ਜੋੜ ਕੇ ਆਪਣੀ ਚੀਜ਼ ਬਣਾਈ ਸੀ, ਤੇ ਹੁਣ ਜੋੜਨ ਨੂੰ ਮੈਂ ਤੇ ਡਾਉਣ ਨੂੰ ਭਾਬੀ ਅੱਗੇ ਆ ਜੇ, ਫਿਰ ਵੇਖੋ ਮੈਨੂੰ ਵੀ ਕਿੰਨਾ ਬੁਰਾ ਲੱਗੂਗਾ। ਤੇ ਮੇਰੇ ਨਾਲ ਵੀ ਨਾ ਇਨਸਾਫੀ ਤੇ ਨਹੀਂ ਨਾ ਹੋਣੀ ਚਾਹੀਦੀ ਏਦਾਂ।
ਮੇਰੀ ਗੱਲ ਸੁਣ ਪੂਜਾ, ਉਹ ਨਿਆਣਾ ਨੀਗਾ, ਜੋ ਉਹ ਕਰਨ ਗਿਆ ਵਾ ਨਾ ਕੋਈ ਸੋਚ ਸਮਝ ਕੇ ਗਿਆ ਹੋਣਾ ਵਗਾ। ਤੇ ਬਾਕੀ ਇਹ ਕਿ ਮੈਨੂੰ ਆਪਣੇ ਝਮੇਲੇ 'ਚ ਨਾ ਫਸਾਓ, ਜੋ ਤੁਸੀਂ ਕਰਨਾ ਦੋਵੇਂ ਜੀ ਜੋ ਮਰਜ਼ੀ ਕਰਦੇ ਰਹੋ।
ਮੰਮੀ, ਮੈਂ ਤੁਹਾਨੂੰ ਫਸਾਉਣ ਥੋੜਾ ਡਈ ਆ, ਮੈਂ ਤੇ ਤੁਹਾਡੇ ਨਾਲ ਇੱਕ ਵਿਹਾਰੀ ਗੱਲ ਕਰਨ ਡਈ ਆ, ਤੁਸੀਂ ਤੇ ਫੇਰ ਉਹ ਗੱਲ ਉਲਟੀਆਂ ਜੀਆਂ ਗੱਲਾਂ ਕਰੀ ਜਾਣ ਡੇ ਆ।
ਜੇ ਕਿਤੇ ਹੈ ਹੋ ਵਿਹਾਰੀ ਪਹਿਲੋਂ ਕਰਦੀ ਹੁੰਨੀ ਤੇ ਇੱਥੋਂ ਤੀਕਰ ਤੂੰ ਪਹੁੰਚਣਾ ਨਹੀਂ। ਮੇਰੀ ਸਲਾਹ ਲੈ ਲੈਣੀ ਜੇ ਉਹਦੀ ਨਹੀਂ ਲੈਣੀ ਹੁੰਦੀ ਗਰੀਬ ਦੀ ਤੇ।
ਮੰਮੀ, ਮੈਨੂੰ ਲੱਗਦਾ ਤੁਸੀਂ ਤੇ ਨਾ ਹੁਣ ਸਾਰੇ ਟੱਬਰ ਨੇ ਨਾ ਮੈਨੂੰ ਜਲੀਲ ਹੀ ਕਰਦੇ ਰਹਿਣਾ ਵਾ। ਇੱਕ ਸਿਰਫ ਦੀਦੀ ਆ ਜਿਹਨੇ ਨਹੀਂ ਮੈਨੂੰ ਵੱਧ ਬੋਲਿਆ ਹੈਗਾ। ਤੁਸੀਂ ਵੀ ਮੈਨੂੰ ਦੋ ਤਿੰਨ ਵਾਰੀ ਸੁਣਾਤਾ ਆ। ਵਿਪਨ ਨੂੰ ਤੇ ਪੁੱਛੋ ਹੀ ਕੁਛ ਨਾ, ਉਹਨੇ ਮੈਨੂੰ ਕਿੰਨੀ ਵਾਰੀ ਸੁਣਾਇਆ ਵਾ ਵੀ ਤੂੰ ਪਿੱਛੇ ਪਹਿਲਾਂ ਕੀ ਕਰਦੀ ਰਹੀ ਆ, ਤੂੰ ਏਦਾਂ ਕਰਦੀ ਸੀ, ਤੂੰ ਚੋਰੀਆਂ ਕਰਦੀ ਸੀ, ਤੂੰ ਪਰਦੇ ਰੱਖਦੀ ਸੀ। ਮੰਮੀ, ਹੁਣ ਜਦੋਂ ਸਾਰਾ ਕੁਛ ਮੈਂ ਮੰਨਣ ਨੂੰ ਤਿਆਰ ਆ ਤੇ ਫਿਰ ਹੁਣ ਪਿੱਛੇ ਕੀ ਰਹਿ ਗਿਆ ਵਾ?
ਆਹ ਏਦਾਂ ਦੀਆਂ ਹੇਰੜੀਆਂ ਜਿਹੀਆਂ ਮੇਰੇ ਗਾੜੀ ਨਾ ਕਰ, ਜਾ ਕੇ ਤੂੰ ਉੱਠ ਕੇ ਕੋਈ ਕੰਮ ਧੰਦਾ ਕਰ ਲਾ।
ਹਾਏ ਹਾਏ, ਕਿੱਡੀ ਅੰਤਰੀ ਬੁੱਢੀ ਆ ਓਏ, ਕਿੰਨਾ ਇਹਨੂੰ ਮੈਂ ਪੱਟੂ ਪਾਇਆ, ਪਰ ਨਹੀਂ ਨਾ, ਬੁੱਢੀ ਤੇ ਕਿਤੇ ਟਸ ਤੋਂ ਮਸ ਨਹੀਂ ਹੁੰਦੀ ਹੈਗੀ। ਪਰ ਇਹ ਵੀ ਕਿਹੜੀ ਘੱਟ ਆ, ਇਹ ਵੀ ਆਪਣੇ ਮੁੰਡੇ ਵਰਗੀ ਆ। ਜਿੱਦਾਂ ਉਹ ਪੈਂਦਾ ਨਾ ਟੁੱਟ ਟੁੱਟ ਕੇ, ਉਦਾਂ ਹੀ ਇਹ ਪੈਣ ਡਈ ਆ। ਪਰ ਕਰਾਂ ਤੇ ਕਰਾਂ ਕੀ ਹੁਣ ਮੈਂ, ਇਹ ਤੇ ਪੰਗਾ ਹੀ ਪੈ ਗਿਆ ਮੇਰੇ ਜੋਗਾ। ਚੱਲ ਕੋਈ ਨਹੀਂ, ਇੱਕ ਵਾਰੀ ਫੇਰ ਵਿਪਨ ਨਾਲ ਨਾ ਪਿਆਰ ਜੇ ਨਾਲ ਗੱਲ ਕਰਕੇ ਵੇਖੂੰਗੀ। ਇਹਨੂੰ ਵੀ ਇੱਕ ਵਾਰੀ ਫੇਰ ਲੱਤਾਂ ਇਹਦੀਆਂ ਘੁੱਟਣੀਆਂ ਪੈਣੀਆਂ ਵਾ। ਵਿਹਲੀ ਬੈਠੀ ਆ ਮੰਜੀ ਤੇ ਖਾਣ, ਲੱਤਾਂ ਘਟਾਈ ਜਾਂਦੀ ਆ ਤੇ ਗੱਲ ਇੱਕ ਨਹੀਂ ਮੰਨਦੀ ਹੈਗੀ ਮੇਰੀ। ਗੁੱਸਾ ਚੜ ਚੜ ਜਾਣ ਡਿਆ ਮੈਨੂੰ ਤੇ ਇਹਦੇ ਤੋਂ।